ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣੀ ਆਪਣੀ ਬਗੀਚੀ ਵਿੱਚ ਲੱਗੀਆਂ ਹੋਈਆਂ ਚਿੱਬੜਾਂ ਦੀਆਂ ਵੇਲਾਂ ਤੇ ਚਿੱਬੜ ਫਰੂਟ ਬਾਰੇ ਜਾਣਕਾਰੀ ਦੇਵਾਂਗੀ। ਚਿੱਬੜਾਂ ਦੀਆਂ ਜਿਹੜੀਆਂ ਵੇਲਾਂ ਇਹ ਖੁਸ਼ਕੀ ਦੇ ਵਿੱਚ ਹੁੰਦੀਆਂ, ਜਿਵੇਂ ਰੇਤਲੇ ਜਿਹੜੇ ਇਲਾਕੇ ਉਹਨਾਂ ਵਿੱਚ ਚਿੱਬੜ ਬਹੁਤ ਜ਼ਿਆਦਾ ਹੁੰਦੇ ਆ ਤੇ ਇਹਨਾਂ ਨੂੰ ਪਾਣੀ ਦੀ ਬਹੁਤੀ ਜ਼ਰੂਰਤ ਨਹੀਂ ਹੁੰਦੀ। ਜਿੰਨਾ ਕੁ ਪਾਣੀ ਧਰਤੀ ਦੇ ਵਿੱਚੋਂ ਮਿਲ ਜਾਂਦਾ, ਉਹਦੇ ਨਾਲ ਇਹ ਸਰਵਾਈਵ ਕਰ ਲੈਂਦੇ ਆ। ਚਿੱਬੜਾ ਜਿਹੜਾ ਬੜਾ ਗੁਣਕਾਰੀ ਫਲ ਹੈ, ਬਹੁਤ ਹੀ ਟੇਸਟੀ ਹੁੰਦਾ ਅਤੇ ਇਹ ਖਰਬੂਜੇ ਅਤੇ ਖੱਖੜੀ ਦੀ ਕਿਸਮ ਦੇ ਵਿੱਚੋਂ ਹੈ। ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਇਹ ਛੋਟੀ ਖੱਖੜੀ ਹੈ। ਤਾਂ ਆਹ ਦੇਖੋ, ਹੁਣ ਬਹੁਤ ਸਾਰੇ ਜਿਹੜੇ ਇਹਨੂੰ ਚਿੱਬੜਾਂ ਨੂੰ ਲੱਗੇ ਹੋਏ ਆ ਫਲ। ਇਹ ਚਿੱਬੜ ਇਸ ਤਰ੍ਹਾਂ ਦਾ ਹੁੰਦਾ, ਇਹਦੀ ਚਟਨੀ ਬਣਦੀ ਹੈ, ਇਹਦੀ ਸਬਜ਼ੀ ਬਣਦੀ ਹੈ। ਇਹਨੂੰ ਘਰਾਂ ਦੇ ਵਿੱਚ ਸੁਕਾ ਲਿਆ ਜਾਂਦਾ, ਸੁਕਾ ਕੇ ਰੱਖਿਆ ਜਾਂਦਾ ਤਾਂ ਜੋ ਜਦੋਂ ਇਹਨਾਂ ਦੀ ਰੁੱਤ ਨਹੀਂ ਹੁੰਦੀ ਤਾਂ ਉਦੋਂ ਇਹਨਾਂ ਦੀ ਜਿਹੜੀ ਵਰਤੋਂ ਕੀਤੀ ਜਾ ਸਕੇ, ਸਬਜ਼ੀ ਬਣਾਈ ਜਾ ਸਕੇ ਇਹਨਾਂ ਦੀ। ਆਹ ਦੇਖੋ ਲੱਗੇ ਹੋਏ ਚਿੱਬੜ, ਬਹੁਤ ਸਾਰੇ ਚਿੱਬੜ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਉਹ ਲੱਗਿਆ ਹੋਇਆ ਚਿੱਬੜ ਇੱਕ। ਉਹ ਦੇਖੋ, ਭਰੀਆਂ ਹੋਈਆਂ ਵੇਲਾਂ ਚਿੱਬੜਾਂ ਦੇ ਨਾਲ ਹੁਣ ਇਸ ਵਕਤ। ਦੇਖੋ, ਹਰ ਇੱਕ ਟਾਹਣੀ ਦੇ ਉੱਤੇ ਆ ਦੇਖੋ ਛੋਟੇ ਛੋਟੇ ਜਿਹੜੇ ਚਿੱਬੜ ਇਹ ਬਣ ਰਹੇ ਆ। ਔਰ ਹੋਰ ਮੈਂ ਤੁਹਾਨੂੰ ਦਿਖਾ, ਆ ਦੇਖੋ, ਇਹ ਦੇਖੋ, ਚਿੱਬੜਾ ਜਿਹੜਾ ਇਹ ਬੜਾ ਹੀ ਗੁਣਕਾਰੀ ਫਲ ਹੈ, ਕਿਡਨੀਜ਼ ਲਈ ਬਹੁਤ ਫਾਇਦੇਮੰਦ ਹੈ, ਗੁਰਦਿਆਂ ਵਿੱਚੋਂ ਪੱਥਰੀ ਨੂੰ ਬਾਹਰ ਕੱਢਦਾ ਇਹ। ਰਿਚ ਆਫ ਮਿਨਰਲਸ, ਬਹੁਤ ਸਾਰੇ ਮਿਨਰਲਸ ਮਿਨਰਲਸ ਹੁੰਦੇ ਇਹਦੇ ਵਿੱਚ, ਵਿਟਾਮਿਨਸ ਹੁੰਦੇ ਆ। ਅਤੇ ਜਿਵੇਂ ਕਿਸੇ ਨੂੰ ਯੂਰਨ ਦੀ ਸਮੱਸਿਆ ਹੈ ਤਾਂ ਜਿਹੜਾ ਚਿੱਬੜ ਖਾਣ ਦੇ ਨਾਲ ਬਾਥਰੂਮ ਹੈ ਖੁੱਲ੍ਹ ਕੇ ਆਉਂਦਾ, ਪਿਸ਼ਾਬ ਖੁੱਲ੍ਹ ਕੇ ਆਉਂਦਾ। ਤਾਂ ਇਹ ਹੈ ਚਿੱਬੜਾਂ ਦੀਆਂ ਵੇਲਾਂ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਚਿੱਬੜ ਨਹੀਂ ਵੀ ਹੁੰਦੇ ਤਾਂ ਤੁਸੀਂ ਉਹਨਾਂ ਨੂੰ ਗਮਲਿਆਂ ਦੇ ਵਿੱਚ ਉਗਾ ਸਕਦੇ ਹੋ। ਗਮਲਿਆਂ ਵਿੱਚ ਵੱਡੇ ਗਮਲੇ ਲੈ ਕੇ ਉਹਨਾਂ 'ਚ ਰੇਤਲੀ ਮਿੱਟੀ ਪਾ ਕੇ ਬਸ ਸਿਰਫ ਇਹਨੂੰ ਪਾਣੀ ਘੱਟ ਪਾਉਣਾ, ਤਾਂ ਬਹੁਤ ਸਾਰੇ ਚਿੱਬੜ ਜਿਹੜੇ ਤੁਸੀਂ ਉਗਾ ਸਕਦੇ ਹੋ ਅਤੇ ਚਿੱਬੜਾਂ ਦਾ ਜਿਹੜਾ ਫਾਇਦਾ ਲੈ ਸਕਦੇ ਹੋ। ਆਹ ਦੇਖੋ, ਹੁਣ ਬਹੁਤ ਸਾਰੇ ਚਿੱਬੜ ਲੱਗੇ ਹੋਏ ਆ। ਔਰ ਅੱਗੇ ਪੁਰਾਣੇ ਸਮਿਆਂ ਦੇ ਵਿੱਚ ਇੱਕ ਕਹਾਵਤ ਹੁੰਦੀ ਸੀ ਕਿ ਦੀਵਾਲੀ ਦੀਵਾ ਮੱਚਿਆ, ਚਿੱਬੜ ਧੂੰਆਂ ਪੱਕਿਆ। ਤਾਂ ਦੀਵਾਲੀ ਤੱਕ ਜਿੰਨੇ ਵੀ ਵੇਲਾਂ ਨੂੰ ਚਿੱਬੜ ਲੱਗੇ ਹੁੰਦੇ ਆ, ਉਹ ਸਾਰੇ ਪੱਕ ਜਾਂਦੇ ਆ।
ਇੱਕ ਗੱਲ ਹੋਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਅਸੀਂ ਚਿੱਬੜਾਂ ਦੀ ਚਟਨੀ ਬਣਾਉਣੀ ਹੈ ਜਾਂ ਸਬਜ਼ੀ ਬਣਾਉਣੀ ਹੈ, ਤਾਂ ਇਹਨਾਂ ਨੂੰ ਥੋੜ੍ਹਾ ਟੇਸਟ ਕਰਨਾ ਪੈਂਦਾ, ਕਿਉਂਕਿ ਕਈ ਵਾਰ ਕੋਈ ਕੋਈ ਚਿੱਬੜ ਜਿਹੜਾ ਉਹ ਕੌੜਾ ਹੁੰਦਾ। ਜਦੋਂ ਚਿੱਬੜ ਕੱਚੇ ਹੁੰਦੇ ਆ ਤਾਂ ਇਹਨਾਂ ਦਾ ਟੇਸਟ ਜਿਹੜਾ ਉਹ ਕੌੜਾ ਹੁੰਦਾ, ਜਦੋਂ ਪੱਕ ਜਾਂਦੇ ਤਾਂ ਉਦੋਂ ਖੱਟਾ ਮਿੱਠਾ ਟੇਸਟ ਹੋ ਜਾਂਦਾ। ਬਹੁਤ ਹੀ ਸਵਾਦ, ਬਹੁਤ ਹੀ ਗੁਣਕਾਰੀ, ਗੁਣਾਂ ਨਾਲ ਭਰਿਆ ਹੋਇਆ ਫਲ ਹੈ ਚਿੱਬੜ। ਚਿੱਬੜ ਦੀਆਂ ਵੱਲਾਂ ਜਿਹੜੀਆਂ ਹੈਗੀਆਂ ਉਹ ਘਰਾਂ ਵਿੱਚ ਆਪਣੇ ਉਗਾਓ ਅਤੇ ਇਹਦੇ ਜਿਹੜੇ ਬੈਨੀਫਿਟਸ ਉਹ ਤੁਸੀਂ ਲਓ। ਬਹੁਤ ਬਹੁਤ ਧੰਨਵਾਦ ਜੀ। Thanks for watching.